ਦੇ ਨਾਂ ਤੇ ਖੁੱਲ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ ਧਰਮਾਂ।
ਇੱਕ ਮਿੰਟ, ਜੋ ਜੋ ਵਿਚਾਰ ਕਰਨੀ ਬਾਤ ਕਰ।
ਕਰ ਲੈਣਾ ਮਿੰਟ ਚਾਰ। ਇਹ ਦੱਸੋ, ਜੋ ਕੁਝ ਹੋਇਆ ਇੱਥੇ, ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਇੱਥੇ?
ਮੈਂ ਤੁਹਾਨੂੰ ਤੁਹਾਨੂੰ
ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਕਿ ਇੱਕ ਮਿੰਟ, ਤੁਹਾਨੂੰ ਪਰਦੇ ਖੋਲ੍ਹਣ ਸੱਦਿਆ ਇੱਥੇ ਕੀ ਹੈ?
ਇੱਥੇ ਸੱਚ ਹੀ ਬੋਲਿਆ ਜਾਏ, ਇੱਥੇ ਸੱਚ ਹੀ ਬੋਲਿਆ ਜਾਏ, ਇੱਥੇ ਝੂਠ ਨਹੀਂ ਬੋਲਿਆ ਜਾਏ।
ਸੱਚ ਕੀ ਸੱਚ ਬੋਲਣ ਡਿਆ ਤੂੰ? ਵੀ ਕਹਿ ਦੇ ਵੀ ਸਾਰਾ ਕੁਝ ਗਲਤ ਹੋਇਆ।
ਇੱਥੇ ਜੋ ਸੱਚ, ਮੈਨੂੰ ਨਹੀਂ ਪਤਾ ਤੁਹਾਡਾ ਕੀ ਹੋਇਆ ਹੈ।
ਫਿਰ ਤੂੰ ਇਹ ਕੀ ਕੌਣ ਡਿਆ?
ਮੈਨੂੰ ਇਸ ਮੈਂ ਤੁਹਾਡਾ ਨਾਂ ਲਿਆ, ਤੁਹਾਡਾ ਨਾਂ ਲਿਆ, ਕੋਈ ਤੁਹਾਨੂੰ ਕਿਹਾ ਵਾ ਕੁਛ?
ਇਹ ਕਿਉਂ ਕੌਣ ਡਿਆ ਤੂੰ? ਇਹ ਕੀ ਕੌਣ ਡਿਆ?
ਅੱਜ ਭਾਗ ਖੋਲੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਕੁਛ ਅਜਿਹੇ ਘੜੰਮ ਚੌਧਰੀਆਂ ਦੀ ਜੋ ਗੁਰੂ ਘਰ ਵਿੱਚ ਪ੍ਰਧਾਨਗੀ ਨਾਂ ਤੇ ਬਹੁਤ ਵੱਡੀ ਗੁੰਡਾਗਰਦੀ ਕਰਦੇ ਹਨ। ਤੇ ਆਹ ਵੀਡੀਓ ਵਿੱਚ ਪਹਿਲਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇਹ ਇੱਕ ਸੱਚ ਬੋਲਣ ਵਾਲੇ ਕਵਿਸ਼ਰੀਏ ਨੂੰ ਦਬਾ ਰਹੇ ਹਨ ਤੇ ਕਿਸ ਤਰ੍ਹਾਂ ਉਸ ਦੀ ਬੇਇੱਜ਼ਤੀ ਕਰ ਰਹੇ ਹਨ। ਦੇਖੋ।
ਪਰ ਐਸੀ ਕੋਈ ਗੱਲ ਨਹੀਂ ਸੀ। ਸਤਿਗੁਰਾਂ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ, ਵਿਰੋਧ ਨਹੀਂ ਸੀ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੈ ਕੇ ਹੋਵਹੁ ਜੋੜੀ, ਗੁਰਮੁਖ ਬੈਸਹੁ ਸਫਾ ਵਿਛਾਏ। ਪਿਆਰ ਦੀ ਸਫਾ ਵਿਛਾਉਣ ਵਾਸਤੇ, ਇਕੱਤਰਤਾ ਦੇ ਨਾਲ, ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਬਹਿਣ ਵਾਸਤੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਦਾਇਤ ਕੀਤੀ ਸੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਗੁਰੂ ਘਰ ਨੂੰ ਵੀ ਅੱਜ ਲੜਾਈ ਘਰ ਬਣਾ ਕੇ ਰਹਿ ਗਏ। ਇਸ ਘਰ ਦੇ ਵਿੱਚ ਆ ਕੇ ਮੱਥਾ ਟੇਕਣ ਤੋਂ ਪਹਿਲਾਂ ਮੇਨ ਗੇਟ ਤੇ ਅਸੀਂ ਝਗੜਾ ਕਰਨੇ ਆ, ਲੜਾਈਆਂ ਕਰਨੇ ਆ। ਇਹ ਸਿਧਾਂਤ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਹੀਂ ਸੀ ਸਿਖਾਇਆ। ਰਹੋ ਵਿਚਾਰ। ਆਪਣੇ ਕਰੀਬੀ ਸਿੱਖਾਂ ਨੂੰ ਕੋਲ ਸੱਦ ਕੇ ਤੇ ਸੱਚੇ ਸਤਿਗੁਰਾਂ ਨੇ ਚਿੱਠੀਆਂ ਲਿਖਵਾਈਆਂ। ਚਿੱਠੀਆਂ ਲਿਖਵਾ ਕੇ ਦਾਤਾ ਜੀ ਕਹਿਣ ਲੱਗੇ, ਜਾਓ ਭਾਰਤ ਭਰ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਜਿੱਥੇ ਸਿੱਖ ਜਾਂ ਗੈਰ ਸਿੱਖ ਰਹਿ ਰਹੇ ਨੇ, ਉਹਨਾਂ ਨੂੰ ਜਾ ਕੇ ਤੁਸੀਂ ਇਹ ਚਿੱਠੀਆਂ ਦਿਓ, ਚਿੱਠੀਆਂ ਪੜ੍ਹਾਓ ਤੇ ਜ਼ਬਾਨੀ ਵੀ ਉਹਨਾਂ ਨੂੰ ਦੱਸੋ ਕਿ ਆਉਣ ਵਾਲਾ ਜਿਹੜਾ ਵਿਸਾਖੀ ਦਾ ਪਰਬ ਆ ਰਿਹਾ ਹੈ, ਵਿਸਾਖੀ ਵਾਲਾ ਜਿਹੜਾ ਦਿਹਾੜਾ ਆ ਰਿਹਾ ਹੈ 1600
ਇਸ ਘੜੰਮ ਚੌਧਰੀ ਨੂੰ ਗੁਰੂ ਘਰ ਦੀ ਮਰਿਆਦਾ ਦਾ ਪਤਾ ਹੀ ਨਹੀਂ ਹੈ, ਕਿਉਂਕਿ ਗੁਰੂ ਘਰ ਦੀ ਮਰਿਆਦਾ ਦੇ ਅਨੁਸਾਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੋਣ ਤੇ ਗੱਦੀ ਤੇ ਸੁਭਾਇਮਾਨ ਹੋਣ, ਉਸ ਟਾਈਮ ਇਸ ਤਰ੍ਹਾਂ ਦੇ ਲੜਾਈ ਝਗੜੇ ਕਰਨੇ ਬਿਲਕੁਲ ਗਲਤ ਹਨ। ਅਸੀਂ ਸਾਡੇ ਗੁਰੂ ਦੀ ਗੱਲ ਸੁਣਨ ਲਈ ਉੱਥੇ ਇਕੱਤਰ ਹੁੰਦੇ ਹਾਂ ਤੇ ਗੁਰੂ ਤੋਂ ਗਿਆਨ ਲੈਂਦੇ ਹਾਂ। ਤੇ ਇਹ ਲੋਕ ਦੇਖੋ ਕਿਸ ਤਰ੍ਹਾਂ ਪਰਦੇ ਚੱਕਣ ਦੀ ਗੱਲ ਕਰ ਰਹੇ ਹਨ। ਪਤਾ ਨਹੀਂ ਇਹਨਾਂ ਦੇ ਕੀ ਅਜਿਹੇ ਪਰਦੇ ਹਨ ਜੋ ਇਸ ਕਵਿਸਰੀ ਵੀਰ ਨੇ ਚੱਕ ਦਿੱਤੇ ਹਨ।
1699 ਦਾ ਇਸ
ਤਮੀਜ਼ ਨਾਲ ਗੱਲ ਤੈਨੂੰ ਕਰਨੀ ਆਉਂਦੀ ਹੈਂ?
ਇਹ ਤੇ ਹੈ ਵੀ ਨਹੀਂ। ਆਪਾਂ ਤਾਂ ਸੱਚ ਦੀ ਗੱਲ ਕਰ ਰਹੇ।
ਫਿਰ ਕਿਉਂ ਕਹਿੰਦਾ ਇਹ? ਕਹਿੰਦਾ ਕਿਉਂ ਫਿਰ?
ਨਹੀਂ, ਇੱਕ ਮਿੰਟ, ਦਰਬਾਰ ਸਾਹਿਬ ਮੇਰੀ ਗੱਲ ਸੁਣੋ।
ਤੈਨੂੰ ਕਿੱਦਾਂ ਪਤਾ ਲੱਗ
ਦਰਬਾਰ ਸਾਹਿਬ ਦੀ ਵੀਡੀਓ ਵੇਖੀ ਜੇ? ਦਰਬਾਰ ਸਾਹਿਬ ਤੋਂ ਚਲੋ ਕਿਰਪਾਨਾਂ ਚੱਲਦੀ ਹੈ, ਤੁਸੀਂ ਵੇਖੀਆਂ ਕਿ ਨਹੀਂ ਵੇਖੀਆਂ?
ਨਹੀਂ, ਏਦਾਂ ਨਹੀਂ ਬੋਲਣਾ।
ਹੈਂ? ਨਹੀਂ, ਸੱਚ ਬੋਲਣ ਤੋਂ ਨਹੀਂ ਡਰ ਸਕੋਗੇ, ਸੱਚ ਬੋਲਿਆ ਜਾਏਗਾ। ਪਤਾ ਨਹੀਂ ਭਾਈ, ਮੈਂ ਤਾਂ ਸੱਚ ਕਿਹੜੀ ਚੀਜ਼ ਦਾ? ਮੈਨੂੰ ਕੋਈ ਪਤਾ ਨਹੀਂ ਇੱਥੇ ਤੁਹਾਡਾ ਕੀ ਮਸਲਾ, ਕੀ ਲੜਾਈ ਹੈ। ਕਮਾਲ ਹੋ ਗਈ। ਚਲੋ ਗੱਲ ਠੀਕ ਹੈ, ਜਿਹੜੀ ਜਿਹੜੀ ਗੱਲ ਸੱਚ ਹੈ। ਚਲੋ ਚਲੋ ਚਲੋ, ਬਹਿ ਜਾਓ, ਬਹਿ ਜਾਓ ਆਰਾਮ ਨਾਲ ਜਾ ਕੇ। ਨਹੀਂ ਭਾਜੀ, ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ। ਆਪਾਂ ਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ। ਚਲੋ ਚਲੋ ਬਵੋ, ਬਹਿ ਜਾਓ।
ਆਪਾਂ ਨੂੰ ਅਜਿਹਾ ਕੁਝ ਗਲਤ ਨਹੀਂ ਲੱਗਿਆ ਜੋ ਕਿ ਉਹ ਬੋਲ ਰਿਹਾ ਹੈ।
ਸੱਚ ਬੋਲਣ ਤੋਂ ਇੱਥੇ ਕੋਈ ਡਰ
ਉਸ ਨੂੰ ਸ਼ਾਇਦ ਇਹ ਗੱਲਾਂ ਦਾ ਨਾ ਪਤਾ ਹੋਵੇ ਤੇ ਉਹਨਾਂ ਨੂੰ ਇਹ ਚੁੱਭ ਗਈਆਂ ਹੋਣ। ਇਸ ਗੱਲ ਉੱਤੇ ਸਾਡੀ ਸ਼੍ਰੋਮਣੀ ਕਮੇਟੀ ਨੂੰ ਗੌਰ ਕਰਨੀ ਚਾਹੀਦੀ ਹੈ ਕਿ ਇਸ ਤਰ੍ਹਾਂ ਦੇ ਘੜੰਮ ਚੌਧਰੀਆਂ ਨੂੰ ਸਿਖਾਇਆ ਜਾਵੇ ਤੇ ਪ੍ਰਧਾਨਗੀ ਤੋਂ ਬਰਖਾਸਤ ਕੀਤਾ ਜਾਵੇ। ਇਹਨਾਂ ਦਾ ਕੋਈ ਪੱਕਾ ਠੇਕਾ ਨਹੀਂ ਹੁੰਦਾ ਕਿ ਗੁਰੂ ਘਰਾਂ ਦੇ ਵਿੱਚ ਇਹ ਚੌਧਰ ਕਰਨਗੇ। ਇਹਨਾਂ ਨੂੰ ਚੌਧਰ ਕਰਨ ਤੋਂ ਰੋਕਣਾ ਚਾਹੀਦਾ ਹੈ, ਤਾਂ ਹੀ ਕੋਈ ਸੱਚ ਦੀ ਸਾਨੂੰ ਵਾਰਤਾਲਾਪ ਸੁਣਾਵੇਗਾ, ਗੁਰੂ ਗ੍ਰੰਥ ਸਾਹਿਬ ਦਾ ਜੋ ਸੱਚ ਹੈ ਸਾਡੇ ਸਾਹਮਣੇ ਆਵੇਗਾ, ਨਹੀਂ ਤਾਂ ਕੋਈ ਮਨ ਘੜਤ ਕਹਾਣੀਆਂ ਸੁਣਾ ਕੇ ਸਾਨੂੰ ਚਲਿਆ ਜਾਇਆ ਕਰੇਗਾ। ਕਿਉਂਕਿ ਗ੍ਰੰਥੀ ਵੀਰ ਜਾਂ ਕੋਈ ਕਵਿਸ਼ਰੀਆ ਵੀਰ ਸੱਚਾ ਇਤਿਹਾਸ ਸੁਣਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਫਿਰ ਦਬਾਇਆ ਜਾਂਦਾ ਹੈ।
ਮੇਰੇ ਸ਼ਹਿਨਸ਼ਾਹ ਪਿਤਾ ਜੀ ਨੇ ਚਿੱਠੀਆਂ ਲਿਖੀਆਂ, ਇਹ ਸੱਚ ਬੋਲਣ ਵਾਲਾ ਘਰ ਹੈ, ਇੱਥੇ ਸੱਚ ਬੋਲਣਾ ਵੀ ਪਏਗਾ ਤੇ ਸੱਚ ਇੱਥੇ ਕਹਿਣਾ ਵੀ ਪਏਗਾ, ਇੱਥੇ ਝੂਠ ਨੂੰ ਕੋਈ ਵੀ ਥਾਂ ਨਹੀਂ। ਮੈਂ ਇਹ ਬੇਨਤੀ ਕਰਾਂਗਾ, ਤੁਸੀਂ ਜੋ ਕੀਤਾ ਮੈਨੂੰ ਨਹੀਂ ਪਤਾ ਕੀ ਕੀਤਾ ਇੱਥੇ ਆ ਕੇ, ਤੁਸੀਂ ਲੜੇ ਹੋ ਝਗੜੇ ਹੋ ਮੈਨੂੰ ਨਹੀਂ ਪਤਾ। ਆਪਾਂ ਸਿੱਧੀ ਸਾਫ਼ ਗੱਲ ਕਵਾਂਗੇ। ਦਰਬਾਰ ਸਾਹਿਬ ਦੇ ਵਿੱਚ ਤਲਵਾਰਾਂ ਚੱਲਦੀਆਂ ਤੁਸੀਂ ਵੇਖੀਆਂ ਹੋਣਗੀਆਂ, ਵੀਡੀਓ ਵੇਖੀਆਂ ਹੋਣਗੀਆਂ, ਅੱਜ ਵੀ ਤੁਸੀਂ ਵੇਖ ਸਕਦੇ ਹੋ। ਠੀਕ ਹੈ, ਸੱਚ ਬੋਲਣ ਤੋਂ ਨਾ ਡੱਕੋ, ਇਹ ਮੇਰੀ ਬੇਨਤੀ ਹੈ। ਮੇਰੇ ਸ਼ਹਿਨਸ਼ਾਹ ਪਿਤਾ ਜੀ ਨੇ ਸਾਡੇ ਹੱਥ ਦੇ ਵਿੱਚ ਤਲਵਾਰਾਂ ਆਪਸ ਦੇ ਵਿੱਚ ਲੜਨ ਵਾਸਤੇ ਨਹੀਂ ਫੜਾਈਆਂ ਕਿ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਤੇ ਚੜ੍ਹਾਈ ਕਰਕੇ ਆ ਜਾਓ, ਇੱਕ ਦੂਜੇ ਦੇ ਨਾਲ ਝਗੜਾ ਕਰੋ, ਇੱਕ ਦੂਜੇ ਦੀਆਂ ਲੱਤਾਂ ਖਿੱਚੋ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿਧਾਂਤ ਨਹੀਂ ਸਿਖਾਇਆ। ਸਤਿਗੁਰੂ ਜੀ ਨੇ ਕਿਹਾ ਜੇ ਤੁਸੀਂ ਫੜਨੀ ਹੈ ਤੇ ਕਿਸੇ ਦੀ ਬਾਂਹ ਫੜੋ, ਜੇ ਖਿੱਚਣੀ ਹੈ ਫੜ ਕੇ ਤੇ ਕਿਸੇ ਦੀ ਬਾਂਹ ਫੜੋ, ਮੰਜ਼ਿਲ ਤੇ ਲੈ ਜਾਓ। ਕਿਸੇ ਦੀ ਤੁਸੀਂ ਲੱਤ ਖਿੱਚਣ ਵਾਲੇ ਜੇ ਕੰਮ ਕਰੋਗੇ ਤੇ ਇਹ ਗਲਤ ਨੇ, ਇਹ ਗੁਰੂ ਘਰ ਦੇ ਵਿੱਚੋਂ ਸਾਨੂੰ ਹਦਾਇਤ ਨਹੀਂ ਮਿਲਦੀ। ਤੇ ਸੱਚ
ਤੇ ਗੁਰੂ ਗ੍ਰੰਥ ਸਾਹਿਬ ਵਿੱਚ ਅਜਿਹੇ ਬਹੁਤ ਜ਼ਿਆਦਾ ਵੱਡੇ ਵੱਡੇ ਸੱਚ ਹਨ ਜੋ ਅਸੀਂ ਨਹੀਂ ਸੁਣ ਸਕਾਂਗੇ। ਤੇ ਫਿਰ ਜਦੋਂ ਕੋਈ ਇਸ ਜਿਹੇ ਸੱਚ ਸੁਣਾਵੇਗਾ ਤਾਂ ਫਿਰ ਕਈਆਂ ਨੂੰ ਮਿਰਚਾਂ ਲੱਗਣਗੀਆਂ ਤੇ ਉਹ ਮਿਰਚਾਂ ਜ਼ਿਆਦਾ ਪ੍ਰਧਾਨਾਂ ਨੂੰ ਹੀ ਲੱਗਦੀਆਂ ਹਨ। ਕਿਉਂਕਿ ਬਾਬਾ ਗੁਲਾਬ ਸਿੰਘ ਦਾ ਇੱਕ Song ਆਇਆ ਹੈ, ਉਸ ਵਿੱਚ ਉਹਨਾਂ ਨੇ ਕੌੜਾ ਸੱਚ ਬੋਲਿਆ ਹੈ ਤੇ ਉਹ ਤੁਸੀਂ ਪਹਿਲਾਂ ਸੁਣ ਲਓ।
ਗੁਰੂ ਘਰਾਂ ਵਿੱਚ ਕਿਰਪਾਨਾਂ ਚੱਲੀਆਂ।
ਧਰਮਾਂ ਦੇ ਨਾਂ ਤੇ ਖੁੱਲ੍ਹ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ। ਕਿੱਡਾ ਕੌੜਾ ਸੱਚ ਬੋਲਿਆ ਹੈ। ਬਿਲਕੁਲ ਸੱਚ ਭਾਵੇਂ ਕੌੜਾ ਹੀ ਹੈ, ਪਰ ਹੈ ਬਿਲਕੁਲ ਸੱਚ ਹੀ। ਅੱਜ ਦੇ ਟਾਈਮ ਵਿੱਚ ਗੁਰੂ ਘਰਾਂ ਵਿੱਚ ਆਪਾਂ ਕਿਰਪਾਨਾਂ ਚੱਲਦੀਆਂ ਆਮ ਹੀ ਦੇਖਦੇ ਹਾਂ ਤੇ ਗੁਰੂ ਘਰਾਂ ਨੂੰ ਪ੍ਰਧਾਨ ਤੇ ਘੜੰਮ ਚੌਧਰੀ ਕਿਸ ਤਰ੍ਹਾਂ ਚਲਾਉਂਦੇ ਹਨ, ਇਹ ਵੀ ਆਪਾਂ ਨੂੰ ਪਤਾ ਹੀ ਹੈ। ਤੇ ਇਹ ਘੜੰਮ ਚੌਧਰੀ ਆਪਣੀ ਜ਼ਿਆਦਾ ਹੀ ਚੌਧਰ ਜਮਾਉਂਦੇ ਹਨ ਤੇ ਆਮ ਲੋਕਾਂ ਨੂੰ ਇਹ ਕੁਛ ਨਹੀਂ ਸਮਝਦੇ। ਸੋ ਸ਼੍ਰੋਮਣੀ ਕਮੇਟੀ ਨੂੰ ਇਹਨਾਂ ਗੱਲਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ, ਤਾਂ ਹੀ ਗੁਰਮਤਿ ਪ੍ਰਚਾਰ ਹੋਵੇਗਾ, ਸੱਚਾ ਗੁਰਮਤਿ ਪ੍ਰਚਾਰ ਹੋਵੇਗਾ, ਨਹੀਂ ਤਾਂ ਇਸ ਤਰ੍ਹਾਂ ਹੀ ਸੱਚੇ ਬੰਦਿਆਂ ਨੂੰ ਦਬਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।